ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਸਰਵਣ ਕਰ ਚੁੱਕੇ ਹੋ ਕਿ ਨਾਦਰ ਸ਼ਾਹ ਨੇ ਦਿੱਲੀ ਵਿਖੇ ਕਤਲੇਆਮ ਦਾ ਹੁਕਮ ਦੇ ਦਿੱਤਾ ਅਤੇ ਪੰਜਾਹ ਹਜ਼ਾਰ ਤੋਂ ਉੱਪਰ ਲੋਕਾਂ ਨੂੰ ਗੁਲਾਮ ਬਣਾ ਕੇ ਆਪਣੇ ਨਾਲ ਲੈ ਤੁਰਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਆਪ ਜੀ ਪਹਿਲਾਂ ਸਰਵਣ ਕਰ ਚੁੱਕੇ ਹੋ ਕਿ ਅਫਗਾਨਿਸਤਾਨ ਵੀ ਇੱਕ ਹਿੰਦੁਸਤਾਨ ਦਾ ਸੂਬਾ ਸੀ। ਦਿੱਲੀ ਦੇ ਬਾਦਸ਼ਾਹ ਨੇ ਅਫਗਾਨਿਸਤਾਨ, ਪਿਸ਼ਾਵਰ ਅਤੇ ਦਰਿਆ ਅਟਕ ਤੋਂ ਲਹਿੰਦੇ ਪਾਸੇ ਦਾ ਸਾਰਾ ਮੁਲਕ ਨਾਦਰ ਦੇ ਹਵਾਲੇ ਕਰ ਦਿੱਤਾ। ਇਹ ਇੱਥੇ ਹੀ ਬੱਸ ਨਹੀਂ, ਸਗੋਂ ਅਟਕ ਤੋਂ ਚੜ੍ਹਦੇ ਪਾਸੇ ਦਾ ਬਹੁਤ ਸਾਰਾ ਇਲਾਕਾ ਵੀ ਨਾਦਰ ਦੇ ਹਵਾਲੇ ਕਰ ਦਿੱਤਾ। ਦਿੱਲੀ ਵਿੱਚੋਂ ਨਾਦਰ ਮਾਲ ਲੁੱਟ ਕੇ ਲੈ ਗਿਆ, ਇਸ ਦਾ ਅੰਦਾਜ਼ਾ ਵੱਖਰੋ ਵੱਖਰਾ ਲਗਾਇਆ ਗਿਆ ਹੈ। ਤਖਤੇ ਤਾਊਸ ਅਤੇ ਕੋਹੇ ਨੂਰ ਹੀਰਾ ਵੀ ਇਸ ਲੁੱਟ ਵਿੱਚ ਨਾਦਰ ਸ਼ਾਹ ਦੇ ਹੱਥ ਆਇਆ। ਇਸ ਤੋਂ ਇਲਾਵਾ ਕਰੋੜਾਂ ਰੁਪਏ ਦਾ ਮਾਲ ਅਤੇ ਨਕਦੀ ਵੀ ਸ਼ਾਮਲ ਹੈ। ਇਸੇ ਹਮਲੇ ਨੇ ਮੁਗਲ ਰਾਜ ਦਾ ਜੜ੍ਹਾਂ ਖੋਖਲਾ ਕਰ ਦਿੱਤੀਆਂ। ਦੱਖਣ ਬੰਗਾਲ ਅਤੇ ਅਵਧ ਉੱਤੇ ਤਾਂ ਉਹਦਾ ਪਹਿਲਾਂ ਹੀ ਕੋਈ ਅਸਰ ਨਹੀਂ ਸੀ, ਹੁਣ ਸੂਬਾ ਲਾਹੌਰ ਵੀ ਜਾਂਦਾ ਰਿਹਾ। ਨਾਦਰ ਸ਼ਾਹ ਪੰਜ ਮਈ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਦਿੱਲੀ ਤੋਂ ਵਿਦਾ ਹੋਇਆ ਅਤੇ ਲਾਹੌਰ ਆ ਡੇਰਾ ਲਾਇਆ। ਉਹਦਾ ਆਉਣਾ ਸੁਣ ਕੇ ਸਾਰਾ ਪੰਜਾਬ ਹੀ ਖਾਲੀ ਹੋ ਗਿਆ ਸੀ। ਲੋਕ ਜੋ ਕੁਛ ਚੁੱਕ ਸਕੇ ਉਹ ਨਾਲ ਲੈ ਕੇ ਪਹਾੜਾਂ ਵੱਲ ਨੂੰ ਚਲੇ ਗਏ। ਅੱਗੇ ਉੱਥੇ ਪਹਿਲਾਂ ਸਿੱਖਾਂ ਦਾ ਹੀ ਡੇਰਾ ਹੀ ਡੇਰਾ ਸੀ। ਉਹਨਾਂ ਪੰਥ ਵਿਰੋਧੀਆਂ ਨੂੰ ਚੁਣ-ਚੁਣ ਕੇ ਲੁੱਟਿਆ। ਮੁੱਕਦੀ ਗੱਲ, ਜਾਣ ਵਾਲਿਆਂ ਵਿੱਚੋਂ ਕੁਛ ਤਾਂ ਸਿੱਖਾਂ ਹੱਥੋਂ ਲੁੱਟੇ ਗਏ ਅਤੇ ਕੁਛ ਆਪ ਹੀ ਸਿੰਘ ਸੱਜ ਕੇ ਪੰਥ ਦੀ ਸ਼ਰਨ ਚਲੇ ਗਏ। ਜਦ ਨਾਦਰ ਦਿੱਲੀ ਬੈਠਾ ਸੀ ਤਾਂ ਸਿੰਘਾਂ ਨੇ ਪੰਜਾਬ ਦੇ ਮੈਦਾਨਾਂ ਵਿੱਚ ਆ ਦਰਸ਼ਨ ਦਿੱਤੇ। ਝਨਾਂ ਤੋਂ ਲੈ ਕੇ ਕਰਨਾਲ ਤੱਕ ਦਾ ਸਾਰਾ ਇਲਾਕਾ ਲੁੱਟ ਮਾਰਿਆ। ਸਿੱਖ ਸਰਦਾਰਾਂ ਦੀ ਮਾਇਕ ਤੰਗੀ ਇਸ ਲੁੱਟ ਨੇ ਦੂਰ ਕਰ ਦਿੱਤੀ। ਨਾਦਰ ਸ਼ਾਹ ਵਾਪਸ ਮੁੜਿਆ ਤਾਂ ਸਿੰਘਾਂ ਨੇ ਗੁਰਮਤਾ ਕੀਤਾ ਕਿ ਦਿੱਲੀ ਦੀ ਲੁੱਟ ਵਿੱਚੋਂ ਆਪਾਂ ਹਿੱਸਾ ਵੰਡੀਏ, ਬਿਨਾਂ ਨਾਦਰ ਸ਼ਾਹ ਨੂੰ ਨਹੀਂ ਜਾਣ ਦੇਣਾ ਚਾਹੀਦਾ। ਇਸੇ ਨਾਦਰ ਨੇ ਨੇ ਦਿੱਲੀ ਤੇ ਲਾਹੌਰ ਦੀ ਸਰਕਾਰ ਥਰ-ਥਰ ਕੰਬਣ ਲਾ ਦਿੱਤੀ ਸੀ। ਉਸ ਨਾਦਰ ਸ਼ਾਹ ਦੀ ਫੌਜ ਸਿੰਘਾਂ ਦੇ ਦਿਲ ਖੋਲ੍ਹ ਕੇ ਲੁੱਟੀ। ਸਿੰਘਾਂ ਨੇ ਨਾਦਰ ਦਾ ਬਹੁਤ ਸਾਰਾ ਮਾਲ ਲੁੱਟ ਲਿਆ। ਮੁੱਕਦੀ ਗੱਲ ਕਿ ਇਸ ਹਮਲੇ ਨੇ ਪੰਥ ਨੂੰ ਵਧਣ ਫੁੱਲਣ ਵਿੱਚ ਬੜੀ ਮਦਦ ਕੀਤੀ। ਉਹਦੀ ਗਿਣਤੀ ਅਤੇ ਮਾਇਕ ਹਾਲਤ ਵਿੱਚ ਵੀ ਬਹੁਤ ਵਾਧਾ ਹੋਇਆ।
ਜਦ ਨਾ ਇਹ ਖਬਰ ਨਾਦਰ ਸ਼ਾਹ ਨੂੰ ਲਾਹੌਰ ਪਹੁੰਚੀ ਤਾਂ ਉਹ ਕ੍ਰੋਧ ਵਿੱਚ ਲੋਹਾ ਲਾਖਾ ਹੋ ਗਿਆ। ਖਾਨ ਬਹਾਦਰ ਨੂੰ ਕਹਿਣ ਲੱਗਾ, ਉਹ ਸਿੱਖ ਕੌਣ ਹਨ ਜਿਨ੍ਹਾਂ ਸ਼ਹਿਨਸ਼ਾਹ ਨਾਦਰ ਸ਼ਾਹ ਦੀ ਫੌਜ ਲੁੱਟੀ ਹੈ? ਕਿੱਥੇ ਹਨ ਇਹਨਾਂ ਦੇ ਘਰ ਘਾਟ? ਮੈਂ ਸਾੜ ਕੇ ਸੁਆਹ ਕਰ ਦਿਆਂਗਾ। ਕਿਹੜੀ ਹੈ ਇਹਨਾਂ ਦੀ ਬਾਦਸ਼ਾਹੀ? ਮੈਂ ਮਲੀਆਮੇਟ ਕਰ ਦਿਆਂਗਾ। ਖਾਨ ਬਹਾਦਰ ਨੇ ਉੱਤਰ ਦਿੱਤਾ, ਜੇਤੂ ਬਾਦਸ਼ਾਹ, ਮੈਂ ਸਿੱਖਾਂ ਦੇ ਘਰ ਤੇ ਬਾਦਸ਼ਾਹੀ ਕਿੱਥੇ ਦੱਸਾਂ? ਉਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਹਨ ਅਤੇ ਉਹਨਾਂ ਦੀ ਬਾਦਸ਼ਾਹੀ ਸਾਰੀ ਦੁਨੀਆ ਉੱਤੇ ਹੈ। ਉਹ ਭੁੱਖੇ ਨੰਗੇ ਜੰਗਲਾਂ ਦੇ ਕੰਢੇ ਲਤਾੜਦੇ, ਸਰਕਾਰ ਦੀਆਂ ਗੋਲੀਆਂ ਦਾ ਸ਼ਿਕਾਰ ਹੁੰਦੇ ਜਾਂ ਚਰਖੜੀ ਚੜ੍ਹਦੇ, ਬੰਦ-ਬੰਦ ਕਟਵਾਉਂਦੇ ਕਹਿੰਦੇ ਹਨ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਉਹਨਾਂ ਦੇ ਘਰ ਘਾਟ ਕੋਈ ਨਹੀਂ, ਸੱਜਣ ਸਨੇਹੀ ਕੋਈ ਨਹੀਂ। ਸਰਕਾਰ ਵੱਲੋਂ ਉਹਨਾਂ ਦੇ ਮਾਰਨ ਵਾਲੇ ਨੂੰ ਇਨਾਮ ਦਿੱਤਾ ਜਾਂਦਾ ਹੈ। ਖਾਣ ਰੱਜਵਾਂ ਮਿਲਦਾ ਨਹੀਂ, ਪੂਰਾ ਕੱਪੜਾ ਤਨ ਢੱਕਣ ਨੂੰ ਨਸੀਬ ਨਹੀਂ ਹੁੰਦਾ। ਪਰ ਉਹਨਾਂ ਦਾ ਦਾਅਵਾ ਹੈ ਕਿ ਸਾਰੀ ਦੁਨੀਆ ਉੱਤੇ ਬਾਦਸ਼ਾਹੀ ਕਰਨੀ ਹੈ। ਲੜਾਕੇ ਐਡੇ ਹਨ ਕਿ ਸਵਾ ਲੱਖ ਨਾਲ ਕੱਲੇ-ਕੱਲੇ ਟੱਕਰ ਲੈਣ ਨੂੰ ਤਿਆਰ ਹੋ ਜਾਂਦੇ ਹਨ ਅਤੇ ਅਭਿਮਾਨੀ ਏਡੇ ਹਨ ਕਿ ਬਾਕੀ ਦੁਨੀਆ ਨੂੰ ਚੁਰਾਸੀ ਅਤੇ ਆਪਣੇ ਆਪ ਨੂੰ ਅਕਾਲ ਪੁਰਖ ਦਾ ਖਾਲਸਾ ਮੰਨਦੇ ਹਨ। ਸਾਡੇ ਘੋੜਿਆਂ ਨਾਲੋਂ ਉਹ ਵਧੇਰੇ ਭੱਜ ਭੱਜ ਸਕਦੇ ਹਨ। ਇਹਨਾਂ ਦੇ ਘੋੜੇ ਥਕੇਵੇਂ, ਨੀਂਦ ਜਾਂ ਭੁੱਖ ਦੀ ਕੋਈ ਪਰਵਾਹ ਨਹੀਂ ਕਰਦੇ। ਢਹਿੰਦੀ ਕਲਾ ਉਹਨਾਂ ਦੇ ਨੇੜੇ ਤੇੜੇ ਨਹੀਂ ਢੁਕਦੀ। ਇਸੇ ਤਰ੍ਹਾਂ ਦੇ ਹਨ ਇਹ ਸਿੱਖ ਜਿਨ੍ਹਾਂ ਨੂੰ ਆਪ ਜੀ ਦੀ ਫੌਜ ਲੁੱਟੀ ਗਈ ਹੈ ਅਤੇ ਆਪ ਜੀ ਦਾ ਮਾਲ ਮੱਤਾ ਵੀ ਲੁੱਟ ਲਿਆ ਹੈ। ਇਹ ਸਿੱਖ ਹੀ ਹਨ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਕੱਲ੍ਹ ਦੀ ਪ੍ਰਸੰਗ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।